ਜਿਹੜੇ ਸਾਨ੍ਹ ਉਹੀ ਰਹਿ ਜਾਣੇ ਆ ਜਿਨ੍ਹਾਂ ਦੀਆਂ ਝੋਟੀਆਂ ਨੇ ਚੰਗਾ ਦੁੱਧ ਦਿੱਤਾ, ਕਿਉਂਕਿ ਹੁਣ ਜਿਹੜੀ ਨਿਰਖ ਪਰਖ ਬਹੁਤ ਕਰੜੀ ਕਰਕੇ ਹੀ ਬੰਦਾ ਸੀਮਨ ਲਵਾਉਂਦਾ ਵਾ। ਤੇ ਮਿਲਕ ਤੇ ਬਿਊਟੀ, ਇਹ ਸਾਨ੍ਹ ਆ ਜਿਹੜੇ ਇਹਨਾਂ ਦੇ ਵਿੱਚ ਮਿਲਕ ਵੀ ਪੂਰਾ ਤੇ ਬਿਊਟੀ ਵੀ ਪੂਰੀ ਆ ਦੋਸਤੋ। ਸੋ ਤੁਸੀਂ ਦੇਖ ਸਕਦੇ ਆ ਸਾਹਮਣੇ। ਸੋ ਇਹ ਸੀ ਬਾਬਰ 2। ਕਿੱਦਾਂ ਲੱਗਾ ਜਰੂਰ ਦੱਸਿਓ। ਮਿਲਦੇ ਆ ਫੇਰ ਜਲਦ ਇੱਕ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਜੁੜੇ ਰਹੋ ਆਪਣੇ YouTube channel News Raj farm ਨਾਲ। ਝੋਟਾ ਤੁਹਾਨੂੰ ਆਪਾਂ ਚਾਰ ਚਫੇਰਿਓਂ ਐ ਘੁਮਾ ਕੇ ਦਿਖਾਤਾ ਵਾ, ਕਿਸੇ ਗੱਲੋਂ ਮੈਨੂੰ ਤਾਂ ਇਹ 'ਚ ਕਮੀ ਨਹੀਂ ਲੱਗੀ ਕਰਮ ਵਾਲੇ 'ਚ। ਬਾਕੀ ਤੁਸੀਂ ਆਪਦੀ ਨਿਰਖ ਪਰਖ ਕਰਕੇ ਇਹਨੂੰ ਦੇਖ ਸਕਦੇ, ਇਹਦਾ ਸੀਮਨ ਲਾ ਸਕਦੇ ਆ ਬੇਫਿਕਰ ਹੋ ਕੇ। ਬਾਕੀ ਵਾਹਿਗੁਰੂ ਨੂੰ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਸਾਨ੍ਹਾਂ ਦੀ ਤੂਤੀ ਬੋਲਣੀ ਆ ਦੋਸਤੋ, ਕਿਹੜੇ ਸਾਨ੍ਹ ਦੀਆਂ ਮੰਨ ਲਓ ਸਭ ਤੋਂ ਜ਼ਿਆਦਾ ਜਿਹੜੀਆਂ ਦੁੱਧ ਦੇਣਗੀਆਂ ਝੋਟੀਆਂ। ਸੋ ਧੰਨਵਾਦ ਦੋਸਤੋ। ਜੇ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਮੈਂ ਰਿਕੁਐਸਟ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ।